ਸਾਰੇ ਹੀ ਵਿਦਿਆਰਥੀਆਂ ਦਾ I P S math I P S math classes ਦੇ ਵਿੱਚ ਨੌਵੀਂ ਕਲਾਸ ਦੇ ਵਿਦਿਆਰਥੀਆਂ ਦਾ ਸਵਾਗਤ ਹੈ। ਅੱਜ ਆਪਾਂ ਕਰਨ ਜਾ ਰਹੇ ਹਾਂ ਅਭਿਆਸ ਸੱਤ ਪੁਆਇੰਟ ਚਾਰ। ਫਸਟ ਕੁਐਸਚਨ, ਦਿਖਾਓ ਕਿ ਤਾਂ ਵਿਦਿਆਰਥੀਓ, ਇੱਕ ਗੱਲ ਤੁਸੀਂ ਯਾਦ ਰੱਖਣੀ ਹੈ, ਜਿਹੜੀ ਵੱਡੀ ਭੁਜਾ ਹੈ, ਵੱਡਾ ਕੋਣ ਹੈ, ਉਸ ਦੇ ਸਾਹਮਣੇ ਵਾਲੀ ਭੁਜਾ ਵੀ ਕੀ ਹੁੰਦੀ ਹੈ? ਵੱਡੀ ਹੁੰਦੀ ਹੈ। ਤਾਂ ਵਿਦਿਆਰਥੀਓ, ਇੱਕ ਆਪਣੇ ਕੋਲ ਸਮਕੋਣ ਤ੍ਰਿਭੁਜ ਹੈ ਜਿਸ ਵਿੱਚ B ਕੋਣ ਨੱਬੇ ਡਿਗਰੀ ਦਾ ਹੈ। ਤਾਂ ਵਿਦਿਆਰਥੀਓ, ਆਪਣੇ ਕੋਲ ਦਿੱਤਾ ਕੀ ਹੈ? ਸਭ ਤੋਂ ਪਹਿਲਾਂ ਦਿੱਤਾ ਹੈ, ਲਿਖੋਗੇ ਤ੍ਰਿਭੁਜ A B C ਜੋ ਕਿ B ਤੇ ਸਮਕੋਣ ਹੈ। B ਤੇ ਕੀ ਹੈ? ਸਮਕੋਣ ਹੈ, ਅਰਥਾਤ B ਕੋਣ ਬਰਾਬਰ ਕਿੰਨੇ ਡਿਗਰੀ ਹੈ? ਨੱਬੇ ਡਿਗਰੀ। ਆਪਾਂ ਸਿੱਧ ਕੀ ਕਰਨਾ ਹੈ? A C obvious ਹੈ, B ਨੱਬੇ ਡਿਗਰੀ। ਵਿਦਿਆਰਥੀ, ਇੱਕ ਆਪਾਂ ਹੋਰ ਥਿਊਰਮ ਪੜ੍ਹੀ ਹੈ। ਥਿਊਰਮ ਕੀ ਕਹਿੰਦੀ ਹੈ? ਜਿਹੜੀ ਕੋਣ ਵੱਡਾ ਹੈ ਤਾਂ ਉਸਦੇ ਸਨਮੁਖ ਭੁਜਾ ਵੀ ਕੀ ਹੋਏਗੀ? ਵੱਡੀ ਹੋਏਗੀ। ਤਾਂ ਵਿਦਿਆਰਥੀਓ, B ਕੋਣ ਦੇ ਸਨਮੁਖ ਭੁਜਾ, ਸਨਮੁਖ ਭੁਜਾ ਕੀ ਹੁੰਦੀ ਹੈ? B ਦੇ ਸਾਹਮਣੇ ਵਾਲੀ ਭੁਜਾ ਕੀ ਹੈ? A C, ਉਹ ਵੱਡੀ ਹੋਏਗੀ। ਕੋਣ A ਦੀ ਗੱਲ ਕੀਤੀ ਹੈ, ਕੋਣ A ਦੇ ਸਾਹਮਣੇ ਕਿਹੜੀ ਹੈ? B C ਤੋਂ। ਤਾਂ ਇਸ ਨੂੰ ਨੰਬਰ ਕਿੰਨਾ ਮੰਨ ਲਈਏ? ਇੱਕ। ਤਾਂ ਤੁਸੀਂ ਲਿਖੋਗੇ ਵੱਡੇ ਕੋਣ ਦੀ ਸਨਮੁਖ ਭੁਜਾ, ਸਨਮੁਖ ਭੁਜਾ ਕੀ ਹੁੰਦੀ ਹੈ? ਉਹਦੇ ਸਾਹਮਣੇ ਵਾਲੀ ਭੁਜਾ ਵੀ ਵੱਡੀ ਹੁੰਦੀ ਹੈ। ਤਾਂ ਵਿਦਿਆਰਥੀਓ, ਉਸ ਤੋਂ ਦੇ ਸਾਹਮਣੇ ਵਾਲੀ ਭੁਜਾ ਕਿਹੜੀ ਹੈ? A C। ਉਸ ਦੇ ਸਾਹਮਣੇ ਫਿਰ B C ਕੋਣ ਦੇ ਸਾਹਮਣੇ ਵਾਲੀ ਭੁਜਾ ਕਿਹੜੀ ਹੈ? A B। ਇਸ ਨੂੰ ਨੰਬਰ ਦੋ ਮੰਨ ਲਈਏ। ਇਹ ਵੀ ਫਿਰ ਘਰ ਰੀਜ਼ਨ ਕੀ ਹੈ? ਵੱਡੇ ਕੋਣ ਦੀ ਕੰਪਲੀਟ ਹੋ ਚੁੱਕਿਆ ਹੈ। ਤਾਂ ਆਓ ਆਪਾਂ ਹੁਣ ਹੈ, ਨਾਲ ਹੀ ਕੋਣ P B C ਅਤੇ Q C ਵੀ ਹੈ, ਤਾਂ ਦਿਖਾਓ A C ਜਿਹੜਾ ਹੈ ਉਹ A B ਤੋਂ ਵੱਡਾ ਹੈ। ਤਾਂ ਵਿਦਿਆਰਥੀਓ, ਦਿੱਤਾ ਹੈ ਕੀ ਹੈ? ਤ੍ਰਿਭੁਜ A B C ਦੀਆਂ ਭੁਜਾਵਾਂ A B ਅਤੇ A C ਨੂੰ ਕ੍ਰਮਵਾਰ ਬਿੰਦੂਆਂ P ਅਤੇ Q ਤੱਕ ਵਧਾਇਆ ਗਿਆ ਹੈ। ਇਹ ਆਪਾਂ ਨੂੰ।
ਦੋ ਸਨਮੁਖ, ਨੰਬਰ ਇੱਕ ਮੰਨ ਲਓ, ਕੋਣਾਂ ਦੇ ਜੋੜ ਦੇ ਬਰਾਬਰ ਹੁੰਦਾ ਹੈ। ਤਾਂ ਵਿਦਿਆਰਥੀਓ, ਆਪਾਂ ਨੂੰ ਪਤਾ ਹੈ ਬਾਹਰਲਾ ਜਿਹੜਾ ਕੋਣ ਹੈ ਅੰਦਰਲੇ ਦੋ ਕੋਣਾਂ ਦੇ ਜੋੜ ਦੇ ਬਰਾਬਰ ਹੁੰਦਾ ਹੈ। ਇਸੇ ਤਰ੍ਹਾਂ ਹੀ ਦੂਸਰਾ ਕੋਣ ਜਿਹੜਾ ਹੈ Q C B, Q C B ਉਹ ਕਿਹਦੇ ਬਰਾਬਰ ਹੋਏਗਾ? ਕੋਣ A ਅਤੇ ਕੋਣ ਅਗਲਾ ਕੋਣ A B C। ਇਹਨੂੰ ਨੰਬਰ ਕਿੰਨਾ ਮੰਨ ਲਈਏ? ਦੋ। ਵਿਦਿਆਰਥੀਓ, ਰੀਜ਼ਨ ਜਿਹੜਾ ਹੈ, ਆ ਜਿਹੜਾ ਉੱਪਰ ਰੀਜ਼ਨ ਲਿਖਿਆ ਹੈ ਉਹਦਾ ਸੇਮ ਹੀ ਰੀਜ਼ਨ ਹੈ, ਕਾਰਨ ਜਿਹੜਾ ਹੈ ਉੱਪਰ ਲਿਖਿਆ ਉਹੀ ਕਾਰਨ ਇਹਦਾ ਰਹੇਗਾ। ਉਸ ਤੋਂ ਬਾਅਦ ਵਿਦਿਆਰਥੀਓ, ਆਪਾਂ ਕੀ ਕਰਨਾ ਹੈ? ਆਪਾਂ ਨੂੰ ਕੁਐਸਚਨ ਦੇ ਵਿੱਚ ਦਿੱਤਾ ਗਿਆ ਹੈ ਕਿ ਜਿਹੜਾ P B C ਹੈ ਉਹ Q C B ਤੋਂ ਲੈਸ ਹੈ। P B C less than Q C B ਹੈ, ਇਹ ਆਪਾਂ ਨੂੰ ਦਿੱਤਾ ਹੈ। ਫਿਰ ਆਪਣੇ ਕੋਲ ਕੀ ਆਏਗਾ? ਕੋਣ A plus A C B less than ਹੈ ਕੋਣ A plus ਕੋਣ A B C। ਤਾਂ ਵਿਦਿਆਰਥੀਓ, ਫਿਰ ਕੋਣ A ਇੱਧਰ ਆ ਕੇ ਕੀ ਹੋ ਜਾਏਗਾ? ਮਾਈਨਸ A C B minus ਕੋਣ A less than ਕੋਣ A B C। ਤਾਂ ਕੋਣ A ਨਾਲ ਕੋਣ A ਕੀ ਹੋ ਗਿਆ? ਕੈਂਸਲ ਹੋ ਗਿਆ। ਤਾਂ ਵਿਦਿਆਰਥੀਓ, ਹੁਣ ਆਪਣੇ ਕੋਲ ਕੀ ਰਹਿ ਗਿਆ? A C B less than ਕੋਣ A B C। ਤਾਂ A C ਦੇ ਸਾਹਮਣੇ A C B, ਤਾਂ ਇਹਦੇ ਸਾਹਮਣੇ ਵਾਲੀ ਭੁਜਾ ਕਿਹੜੀ ਹੈ? A B। ਫਿਰ A B C, ਆਹ ਕੋਣ ਦੇ ਸਾਹਮਣੇ ਵਾਲੀ ਭੁਜਾ ਕਿਹੜੀ ਹੈ? ਲੈਸ ਦੈਨ ਕਿੰਨਾ ਹੋ ਗਿਆ? A C। ਤਾਂ ਵਿਦਿਆਰਥੀਓ, ਇਹੀ ਆਪਾਂ ਸਿੱਧ ਕਰਨਾ ਸੀ ਵੀ ਉਹ ਬੁੱਕ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੈ, A C ਜਿਹੜਾ ਹੈ ਉਹ A B ਤੋਂ ਵੱਡਾ ਹੈ, ਜਿੱਧਰ ਮੂੰਹ ਖੁੱਲਿਆ ਹੈ। ਤਾਂ ਵਿਦਿਆਰਥੀਓ, ਇਸਦਾ ਰੀਜ਼ਨ ਕੀ ਹੈ? ਵੱਡੇ ਕੋਣ ਦੇ ਸਨਮੁਖ ਭੁਜਾ ਵੀ ਵੱਡੀ ਹੁੰਦੀ ਹੈ, ਵੱਡੀ ਹੁੰਦੀ ਹੈ। ਇਹ ਰੀਜ਼ਨ ਹੈ ਵਿਦਿਆਰਥੀਓ। ਕੁਐਸਚਨ ਨੰਬਰ ਸੈਕਿੰਡ ਕੰਪਲੀਟ ਹੋ ਚੁੱਕਿਆ ਹੈ। ਆਖਰੀ ਕੁਐਸਚਨ ਕਰਨ ਜਾ ਰਹੇ ਹਾਂ, ਕੁਐਸਚਨ ਨੰਬਰ ਥਰਡ। ਪਾਰਟ ਟੂ ਦੀ ਵੀਡੀਓ ਦੇ ਵਿੱਚ ਆਪਾਂ ਜਿਹੜੇ ਬਾਕੀ ਦੇ ਤਿੰਨ ਕੁਐਸਚਨਸ ਕੰਪਲੀਟ ਕਰਾਂਗੇ। ਵਿਦਿਆਰਥੀਓ, ਇਹ ਲਾਸਟ ਕੁਐਸਚਨ ਹੈ ਇਸ ਵੀਡੀਓ ਦਾ, ਇਸ ਲਈ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਆ ਜੇ। ਕੋਣ A B C D। ਤਾਂ ਵਿਦਿਆਰਥੀਓ, ਆਪਣੇ ਕੋਲ ਦਿੱਤਾ ਕੀ ਹੈ? ਸ਼ੁਰੂ ਕਰਨ ਲੱਗੇ। ਤਾਂ ਵਿਦਿਆਰਥੀਓ, ਚਿੱਤਰ ਦੇ ਵਿੱਚ ਦਿੱਤਾ ਕੀ ਹੈ? ਕੋਣ B ਜਿਹੜਾ ਹੈ ਕੋਣ A ਤੋਂ ਛੋਟਾ ਹੈ ਅਤੇ ਕੋਣ C ਜਿਹੜਾ ਹੈ ਕੋਣ D ਤੋਂ ਛੋਟਾ ਹੈ। ਤੇ ਆਪਾਂ ਸਿੱਧ ਕੀ ਕਰਨਾ ਹੈ?
ਸਿੱਧ ਕਰਨਾ ਹੈ A D ਜਿਹੜਾ ਹੈ B C ਤੋਂ ਛੋਟਾ ਹੈ। ਤਾਂ ਵਿਦਿਆਰਥੀਓ, ਹੱਲ ਕਰਦੇ ਹਾਂ। O A B ਵਿੱਚ ਸਭ ਤੋਂ ਪਹਿਲਾਂ ਵਾਲਾ O A B ਆਹ ਵਾਲੇ ਤਿਕੋਣ ਦੇ ਵਿੱਚ ਆਪਾਂ ਨੂੰ ਕੀ ਦਿੱਤਾ ਹੈ? B ਕੋਣ ਜਿਹੜਾ ਹੈ A ਕੋਣ ਤੋਂ ਛੋਟਾ ਹੈ। ਦੇਖੋ, ਇਹ ਦਿੱਤਾ ਹੈ, ਇਹ ਆਪਾਂ ਨੂੰ ਕੀ ਹੈ? ਗਿਵਨ ਹੈ। ਤਾਂ ਵਿਦਿਆਰਥੀਓ, B ਕੋਣ ਦੇ ਸਾਹਮਣੇ ਭੁਜਾ ਕਿਹੜੀ ਹੈ? B ਕੋਣ ਦੇ ਸਾਹਮਣੇ ਭੁਜਾ ਕਿਹੜੀ ਹੈ? O A। ਤਾਂ A ਕੋਣ ਦੇ ਸਾਹਮਣੇ ਜਿਹੜੀ ਭੁਜਾ ਹੈ ਵਿਦਿਆਰਥੀਓ, ਕਿਹੜੀ ਹੈ? O B। ਤਾਂ ਵੱਡੇ ਕੋਣ ਦੇ ਸਨਮੁਖ ਭੁਜਾ ਵੱਡੀ ਹੁੰਦੀ ਹੈ। ਵੱਡੇ ਕੋਣ ਦੇ ਸਨਮੁਖ ਭੁਜਾ ਕੀ ਹੁੰਦੀ ਹੈ? ਵੱਡੀ। ਫਿਰ ਵਿਦਿਆਰਥੀਓ, ਇਸ ਤਿਕੋਣ ਚ ਆ ਜਾਓ, ਇਹਨੂੰ ਨੰਬਰ ਕਿੰਨੀ ਮੰਨ ਲਓ? ਇੱਕ। O C D ਵਿੱਚ, ਤਾਂ O C D ਦੇ ਵਿੱਚ ਆਪਾਂ ਨੂੰ ਦਿੱਤਾ ਹੈ C ਕੋਣ ਲੈਸ ਦੈਨ D, ਇਹ ਦਿੱਤਾ ਹੈ। C ਕੋਣ ਦੇ ਸਾਹਮਣੇ ਭੁਜਾ ਕਿਹੜੀ ਹੈ? O D। D ਕੋਣ ਦੇ ਸਾਹਮਣੇ ਕਿਹੜੀ ਹੈ? O C। ਇਸ ਨੂੰ ਨੰਬਰ ਦੋ ਮੰਨ ਲਓ। ਰੀਜ਼ਨ ਕੀ ਹੈ? ਵੱਡੇ ਕੋਣ ਦੇ ਸਨਮੁਖ ਭੁਜਾ ਵੱਡੀ ਹੁੰਦੀ ਹੈ। ਤਾਂ ਬਸ ਲਾਸਟ ਸਟੈਪ ਹੈ ਵਿਦਿਆਰਥੀਓ, ਇੱਕ ਅਤੇ ਦੋ ਨੂੰ ਜੋੜਨ ਤੇ, ਤਾਂ ਖੱਬੇ ਪਾਸੇ ਜੋੜ ਦਿਓ ਵਿਦਿਆਰਥੀਓ, O A O D, ਇੱਧਰ O B O C। O A, ਦੇਖੋ ਵਿਦਿਆਰਥੀਓ, O A ਇਸ ਵਿੱਚ O D ਨੂੰ ਜੋੜਤਾ, ਇੱਥੇ ਕਿੰਨਾ ਬਚ ਗਿਆ? A D। O B ਤੇ ਵਿੱਚ O C ਜੋੜਤਾ ਤਾਂ ਪੂਰੀ ਕਿੰਨੀ ਬਣ ਗਈ? B C। ਤਾਂ ਵਿਦਿਆਰਥੀਓ, ਇਹੀ ਆਪਾਂ ਸਿੱਧ ਕਰਨਾ ਸੀ। ਤਾਂ ਉਮੀਦ ਕਰਦਾ ਹਾਂ ਤੁਹਾਨੂੰ ਥਰਡ ਕੁਐਸਚਨ ਜਿਹੜਾ ਹੈ ਉਹ ਸਮਝ ਆ ਗਿਆ ਹੋਣਾ। ਵਿਦਿਆਰਥੀਓ, ਇਸ ਵੀਡੀਓ ਨੂੰ ਤੁਸੀਂ ਆਪਣੇ ਦੋਸਤਾਂ ਨਾਲ ਵੀ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ ਤੁਹਾਡਾ I P S math classes join ਕਰਨ ਦੇ ਲਈ। Thank you very much.